ਤਿੰਨ ਧੀਆਂ ਦਾ ਬਾਪ ਸਪੂਰਨ ਸਿੰਘ ਅੱਜ ਬੜਾ ਹੀ ਖੁਸ਼ ਸੀ। ਵੱਡੀ ਧੀ ਲਾਲੀ ਅੱਜ ਤੋਂ ਪੂਰੇ ਅੱਠ ਵਰ੍ਹਿਆਂ ਬਾਅਦ ਉਸ ਨੂੰ ਮਿਲਣ ਆਪਣੇ ਘਰ ਆਈ ਸੀ। ਵੱਡਾ ਜਵਾਈ ਦਾਜ ਵਿੱਚ ਵਧੀਆ ਮੋਟਰਸਾਈਕਲ ਨਾ ਦੇਣ ਵਾਲੀ ਗੱਲ 'ਤੇ ਇੰਨਾ ਰੁੱਸਿਆ ਕਿ ਨਾ ਉਹ ਆਪ ਸਹੁਰੇ ਵੜਿਆ ਤੇ ਨਾ ਲਾਲੀ ਹੀ ਮੁੜ ਕਦੇ ਪੇਕੇ ਆਈ। ਨਾਲ ਦੀ ਦੇ ਤੁਰ ਜਾਣ ਮਗਰੋਂ ਬਾਕੀ ਦੋ ਧੀਆਂ ਕੱਲੇ-ਕਾਰੇ ਨੇ ਕਿੱਦਾਂ ਵਿਆਹੀਆਂ, ਇਹ ਤਾਂ ਸਿਰਫ਼ ਉਹ ਆਪ ਹੀ ਜਾਣਦਾ ਸੀ। ਜ਼ਮੀਨ-ਜਾਇਦਾਦ, ਸ਼ਹਿਰ ਵਾਲਾ ਮਕਾਨ ਸਭ ਕੁਝ ਗਹਿਣੇ ਪੈ ਗਿਆ। ਕਦੀ ਲੋਰ ਉੱਠਦਾ ਤਾਂ ਲਾਲੀ ਨੂੰ ਮਿਲਣ ਉਸ ਦੇ ਸਹੁਰੇ ਘਰ ਪੁੱਜ ਜਾਂਦਾ। ਅੱਗੋਂ ਰੁੱਖਾ ਜਿਹਾ ਵਰਤਾਓ, ਸਭ ਕੁਝ ਹੱਸਦਾ ਹੋਇਆ ਸਹਿ ਲਿਆ ਕਰਦਾ ਤੇ ਬਿਨਾਂ ਕੁਝ ਖਾਧੇ-ਪੀਤੇ ਹੀ ਵਾਪਸ ਮੁੜ ਆਉਂਦਾ। ਖ਼ੈਰ, ਇੱਧਰ-ਉੱਧਰ ਦੀਆਂ ਕੁਝ ਪੁਰਾਣੀਆਂ ਸੋਚਾਂ-ਵਿਚਾਰਾਂ ਮਗਰੋਂ ਕੋਲ ਬੈਠੀ ਲਾਲੀ ਨੇ ਚੁੱਪ ਤੋੜ ਦਿੱਤੀ ਤੇ ਆਖਣ ਲੱਗੀ ਕਿ ਦਾਰ ਜੀ, ਕਦੀ-ਕਦੀ ਬੀਜੀ ਬੜੇ ਚੇਤੇ ਆਉਂਦੀ ਏ, ਤੁਸੀਂ ਆਪਣਾ ਖ਼ਿਆਲ ਰੱਖਿਆ ਕਰੋ। ਆਖਣ ਲੱਗਾ, ਧੀਏ, ਤੂੰ ਆ ਗਈ ਏਂ, ਤੇਰਾ ਪਿਓ ਇੱਕ ਵਾਰ ਫਿਰ ਤੋਂ ਜਵਾਨ ਹੋ ਗਿਆ, ਬੜਾ ਚਿੱਤ ਕਰਦਾ ਸੀ ਤੈਨੂੰ ਮਿਲਣ ਦਾ, ਚੰਗਾ ਕੀਤਾ ਆ ਗਈ ਏਂ। ਦਾਰ ਜੀ, ਇੱਕ ਗੱਲ ਕਰਨੀ ਸੀ। ਉਹਨਾਂ ਨਨਾਣ ਦਾ ਵਿਆਹ ਧਰ ਦਿੱਤਾ ਏ ਅਗਲੀ ਪੰਜੀ ਦਾ ਤੇ ਮੈਂ ਖੁੱਲ੍ਹ ਕੇ ਗੱਲ ਕਰ ਮੇਰੀ ਲਾਲੀ ਧੀ, ਝਿਜਕਦੀ ਕਿਉਂ ਏਂ? ਬਾਪ ਨਾਲ ਕਾਹਦਾ ਸੰਗ ਔਲਾ ਮੇਰਾ ਛਿੰਦਾ ਪੁੱਤ। ਇਹ ਆਖਦੇ ਸੀ ਕਿ ਜਿਹੜਾ ਮੋਟਰਸਾਈਕਲ ਤੋਂ ਗੁੱਸੇ ਨਾਰਾਜ਼ਗੀ ਹੋਈ ਸੀ, ਜੇ ਉਹ ਹੁਣ ਇਸ ਮੌਕੇ ਮਿਲ ਜਾਂਦਾ ਤਾਂ ਸੁਲ੍ਹਾ-ਸਫ਼ਾਈ ਦੇ ਰਾਹ ਖੁੱਲ੍ਹ ਸਕਦੇ ਨੇ। ਬੱਸ ਇੰਨੀ ਗੱਲ ਕਰ ਦੇਵਾਂਗਾ ਬੰਦੋਬਸਤ ਮੇਰੀ ਧੀ, ਭਾਵੇਂ ਕਿਸੇ ਤਰ੍ਹਾਂ ਵੀ ਕਰਾਂ। ਤੂੰ ਫ਼ਿਕਰ ਨਾ ਕਰੀਂ ਭੋਰਾ ਵੀ, ਮੇਰੀ ਧੀ। ਥੋੜ੍ਹੇ ਚਿਰ ਮਗਰੋਂ ਹੀ ਉਹ ਦਾਰ ਜੀ ਨੂੰ ਜੱਫੀ ਪਾ ਬਾਹਰ ਉਡੀਕਦੇ ਹੋਏ ਆਟੋ 'ਤੇ ਆਣ ਬੈਠੀ। ਸ਼ਾਇਦ ਅੱਜ ਵੀ ਗਿਣੇ-ਮਿੱਥੇ ਟਾਈਮ ਲਈ ਹੀ ਪੇਕੇ ਆਉਣ ਦੀ ਮਨਜ਼ੂਰੀ ਮਿਲੀ ਸੀ। ਲਾਲੀ ਦੇ ਜਾਣ ਮਗਰੋਂ ਉਹ ਕਿੰਨੀ ਦੇਰ ਖੁੱਲ੍ਹੇ ਪਏ ਗੇਟ ਨੂੰ ਤੱਕਦਾ ਰਿਹਾ। ਨਿੱਕੀ ਹੁੰਦੀ ਲਾਲੀ ਨੇ ਇਸੇ ਗੇਟ ਤੋਂ ਡਿੱਗ ਕਿੰਨੀ ਵਾਰ ਸੱਟ ਲਵਾਈ ਸੀ। ਫਿਰ ਜਿੰਨੀ ਦੇਰ ਆਥਣੇ ਕੰਮ ਤੋਂ ਆਏ ਸਪੂਰਨ ਸਿੰਘ ਨੂੰ ਆਪਣਾ ਵਗਦਾ ਲਹੂ ਨਾ ਵਿਖਾ ਲੈਂਦੀ, ਕਿਸੇ ਨੂੰ ਰਹਿਮ ਨਾ ਲਾਉਣ ਦਿੰਦੀ ਮਲ੍ਹਮ ਨਾ ਲਾਉਣ ਦਿੰਦੀ। ਬਿਮਾਰੀਆਂ, ਦਵਾਈਆਂ, ਕਰਜ਼ੇ ਤੇ ਕਿਰਾਏ ਦੇ ਬੋਝ ਥੱਲੇ ਆਇਆ ਹੋਇਆ, ਕਿਸੇ ਵੇਲੇ ਹਰੇਕ ਦੀਆਂ ਸੱਟਾਂ ਦੀ ਮੱਲ੍ਹਮ-ਪੱਟੀ ਕਰਦਾ ਹੋਇਆ ਦਲੇਰ ਸਪੂਰਨ ਅੱਜ ਬੇਜ਼ੁਬਾਨ ਮਿੱਟੀ ਦਾ ਢੇਰ ਬਣਿਆ ਲਗਾਤਾਰ ਬਾਹਰ ਵੱਲ ਵੇਖੀ ਜਾ ਰਿਹਾ ਸੀ। ਸਾਰੀ ਰਾਤ ਬੱਸ ਇਸੇ ਉਧੇੜ-ਬੁਣ ਵਿੱਚ ਹੀ ਲੰਘ ਗਈ। ਹੁਣ ਉਸ ਕੋਲ ਕੋਈ ਹੋਰ ਐਸੀ ਸ਼ੈਅ ਬਾਕੀ ਰਹਿ ਨਹੀਂ ਗਈ ਸੀ, ਜਿਸ ਨੂੰ ਵੇਚ ਕੇ ਅਚਾਨਕ ਆਣ ਪਈ ਇਸ ਪਹਾੜ ਜਿੱਡੀ ਆਫ਼ਤ ਨਾਲ ਛੁਟਕਾਰਾ ਪਾ ਸਕੇ।
ਫਿਰ ਸਾਰੀਆਂ ਮੁਸ਼ਕਲਾਂ ਦਾ ਹੱਲ ਹੀ ਨਿਕਲ ਆਇਆ ਸੀ। ਇਹ ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਪਿਛਲੀ ਰਾਤ ਉਹ ਮੰਜੇ 'ਤੇ ਪਿਆ-ਪਿਆ ਹੀ ਚੜ੍ਹਾਈ ਕਰ ਗਿਆ। ਕਿੰਨੇ ਸਾਰੇ ਦੁੱਖ, ਕਲੇਸ਼, ਬਿਮਾਰੀਆਂ, ਬੇਰਹਿਮੀਆਂ ਨਾਲ ਘੱਲਾਘਾਰਾ ਲੜਦਾ ਹੋਇਆ ਸਪੂਰਨ ਸਿੰਘ ਅਖ਼ੀਰ ਪੂਰਨ ਤੌਰ 'ਤੇ ਆਜ਼ਾਦ ਹੋ ਗਿਆ ਸੀ। ਪਰ ਜਾਂਦਾ-ਜਾਂਦਾ ਸ਼ਾਇਦ ਇਹ ਵੀ ਸੁਨੇਹਾ ਦੇ ਗਿਆ ਸੀ ਕਿ। ਆਪਣੇ ਰੰਗ-ਤਮਾਸ਼ਿਆਂ ਵਿੱਚ ਗਲਤਾਨ ਹੋਏ ਦੁਨੀਆਂ ਦੇ ਸੱਭਿਅਕ ਲੋਕੋ, ਹੋਸ਼ ਵਿੱਚ ਆ ਕੇ ਆਸ-ਪਾਸ ਝਾਤੀ ਜ਼ਰੂਰ ਮਾਰੋ। ਤੁਹਾਨੂੰ ਦਾਜ ਵਾਲੇ ਕਾਲੇ ਨਾਗਾਂ ਦੇ ਡੱਸੇ ਹੋਏ ਹੋਰ ਕਿੰਨੇ ਸਾਰੇ ਐਸੇ ਸਪੂਰਨ ਸਿੰਘ ਜ਼ਰੂਰ ਮਿਲਣਗੇ, ਜਿਨ੍ਹਾਂ ਦਾ ਕਸੂਰ ਸਿਰਫ਼ ਇਹ ਕਿ ਉਹ ਇੱਕ ਤੋਂ ਵੱਧ ਧੀਆਂ ਦੇ ਬਾਪ ਸਨ।